ਤੇ ਕੱਲ ਜਿਹੜੀ ਜੋ ਵੀ ਘਟਨਾ ਦਿਨਾਂਗਰ ਹੋਈ ਹੈ ਮਾਤਾ ਜੀ ਦੀ ਮੂਰਤੀ ਖੰਡਿਤ ਹੋਈ ਹੈ ਦਿਨਾਂਗਰ ਵਿੱਚ ਮਾਦਾ ਰਾਣੀ ਜੀ ਦੀ ਮੂਰਤੀ ਦੀ ਬੇਅਦਬੀ ਹੋਈ ਜੀ ਹਿੰਦੂ ਸਮਾਜ ਨੂੰ ਬਹੁਤ ਗੁੱਸਾ ਉਸ ਪ੍ਰਤੀ ਮਹਨੂ ਪੁਲਿਸ ਪ੍ਰਸ਼ਾਸਨ ਨੂੰ ਵੀ ਬਹੁਤ ਅੱਗੇ ਉਹਨਾਂ ਅੱਗੇ ਵੀ ਆਪਾਂ ਰਿਕਵੈਸਟ ਕੀਤੀ ਹੈ ਜੀ ਜਿਹੜੇ ਸ਼ਰਾਰਤੀ ਅਨਸਰ ਹੈਗੇ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਹੈ ਮੈਂ ਗੌਰਵ ਸ਼ਰਮਾ ਜ਼ਿਲ੍ਹਾ ਪ੍ਰਧਾਨ ਬਜਰੰਗਦਲ ਹਿੰਦੁਸਤਾਨ ਤੋਂ ਬਾਕੀ ਬੀਤੇ ਕੱਲ ਜਿਹੜੀ ਜੋ ਵੀ ਘਟਨਾ ਦਿਨਨਗਰ ਹੋਈ ਹੈ ਮਾਤਾ ਜੀ ਦੀ ਮੂਰਤੀ ਖੰਡਿਤ ਹੋਈ ਹੈ ਆਪਾਂ ਅੱਜ ਸਾਰੀ ਟੀਮ ਨੂੰ ਲੈ ਕੇ ਦਿਨਨਗਰ ਐਸਐਚਓ ਸਾਹਿਬ ਨੂੰ ਮਿਲ ਕੇ ਵੀ ਆਏ ਆ ਇਸ ਬਾਰੇ ਉਹਨਾਂ ਨਾਲ ਗੱਲਬਾਤ ਕੀਤੀ ਕਿ ਜੋ ਵੀ ਸ਼ਰਾਤੀ ਅਨਸਰ ਹੈਗੇ ਆ ਉਹਨਾਂ ਨੂੰ ਪੜ ਕੇ ਜੋ ਵੀ ਉਹਨਾਂ ਦੇ ਕਾਰਵਾਈ ਬੰਦੀ ਹੈਗੀ ਹੈ ਜਲਦੀ ਤੋਂ ਜਲਦੀ ਉਹਨਾਂ ਦਾ ਗ੍ਰਿਫਤਾਰ ਕੀਤਾ ਜਾਏ ਮੈਂ ਕਪਿਲ ਮਨਨ ਜੀ ਬਾਜਰੰਗਦਲ ਹਿੰਦੁਸਤਾਨ ਜ਼ਿਲ੍ਹਾ ਵਾਈਸ ਪ੍ਰਧਾਨ ਅਸੀਂ ਰਗੁਨਾਥ ਮੰਦਰ 'ਚ ਮੀਟਿੰਗ ਕੀਤੀ ਸੀ ਆਪਣੇ ਸਾਥੀਆਂ ਦੇ ਨਾਲ ਜੋ ਕਿ ਕੱਲ ਬਹੁਤ ਮੰਦਭਾਗੀ ਖਬਰ ਆਈ ਏ ਦੀਨਾ ਨਗਰ ਵਿੱਚ ਮਾਤਾ ਰਾਣੀ ਜੀ ਦੀ ਮੂਰਤੀ ਦੀ ਬੇਅਦਬੀ ਹੋਈ ਜੀ Hindu ਸਮਾਜ ਨੂੰ ਬਹੁਤ ਗੁੱਸਾ ਉਸ ਪ੍ਰਤੀ ਮਹਨੂ ਪੁਲਿਸ ਪ੍ਰਸ਼ਾਸਨ ਨੂੰ ਵੀ ਬਹੁਤ ਅੱਗੇ ਉਹਨਾਂ ਅੱਗੇ ਵੀ ਆਪਾਂ ਰਿਕਵੈਸਟ ਕੀਤੀ ਹੈ ਜੀ ਜਿਹੜੇ ਅਸ਼ਰਾਰਤੀ ਅਨਸਰ ਆ ਗਏ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਹੈ ਕੀਤਾ ਜਾਏ ਅੱਜ ਕੱਲ ਸੀਸੀਟੀਵੀ ਕੈਮਰੇ ਹਰ ਜਗ੍ਹਾ ਲੱਗੇ ਆ ਪੁਲਿਸ ਮਿਸਰ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜਲਦ ਤੋਂ ਜਲਦ ਗ੍ਰਿਫਤਾਰੀ ਕੀਤੀ ਜਾਏ ਨਹੀਂ ਤੇ ਆਉਣ ਵਾਲੇ ਟਾਈਮ ਤੇ ਮੰਦਰ ਸੇਫ ਨਹੀਂ ਹੈਗੇ ਮੇਰਾ ਨਾਮ ਸਨੀਮਾ ਹੈ ਨਾ ਮੈਂ ਬਰਜੰਗਦਲ ਦਾ ਹਿੰਦੁਸਤਾਨ ਦਾ ਸ਼ਹਿਰੀ ਪ੍ਰਧਾਨ ਆ ਕਿ ਤੇ ਬੀਤੀ ਰਾਤ ਕਿਰੇ ਦਿਨਾ ਨਗਰ ਚ ਮੂਰਤੀ ਦੀ ਖੰਡਿਤ ਹੋਈ ਆ ਮੈਂ ਬਹੁਤ ਨਿੰਦਾ ਕਰਦਾ ਵਾਂ ਤੁਹਾਨੂੰ ਰੋਸ਼ ਵੀ ਪਾਇਆ ਗਿਆ ਵਾ ਅਸੀਂ ਅੱਜ ਐਸਐਚਓ ਨੂੰ ਮਿਲ ਕੇ ਆਏ ਆ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਜਲਤ ਤੋਂ ਜਲਤ ਕਾਰਵਾਈ ਕੀਤੀ ਜਾਏਗੀ ਗਿਫਤਾਰੀ ਕੀਤੀ ਜਾਏਗੀ ਨਹੀਂ ਤੇ ਬਰਜੰਗਦਲ ਹਿੰਦੁਸਤਾਨ ਵੱਡੇ ਤੌਰ ਤੇ ਪ੍ਰਦਰਸ਼ਨ ਕਰੇਗਾ ਤੇ ਕੱਲ ਜਿਹੜੀ ਜੋ ਵੀ ਘਟਨਾ ਦਿਨਨਗਰ ਹੋਈ ਹੈ ਮਾਤਾ ਜੀ ਦੀ ਮੂਰਤੀ ਖੰਡਿਤ ਹੋਈ ਹੈ ਦਿਨਨਗਰ ਵਿੱਚ ਮਾਤਾ ਰਾਣੀ ਜੀ ਦੀ ਮੂਰਤੀ ਦੀ ਬੇਅਦਬੀ ਹੋਈ ਜੀ ਹਿੰਦੂ ਸਮਾਜ ਨੂੰ ਬਹੁਤ ਗੁੱਸਾ ਉਸ ਪ੍ਰਤੀ ਮਹਾਨੂੰ ਪੁਲਿਸ ਪ੍ਰਸ਼ਾਸਨ ਨੂੰ ਵੀ ਬਹੁਤ ਅੱਗੇ ਉਹਨਾਂ ਅੱਗੇ ਵੀ ਆਪਾਂ ਰਿਕਵੈਸਟ ਕੀਤੀ ਹੈ ਜੀ ਜਿਹੜੇ ਅਸ਼ਰਾਤੀ ਅਨਸਰ ਹੈਗੇ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਹੈ ਮੈਂ ਗੌਰਵ ਸ਼ਰਮਾ ਜ਼ਿਲ੍ਹਾ ਪ੍ਰਧਾਨ ਬਜਰੰਗਦਲ ਹਿੰਦੁਸਤਾਨ ਤੋਂ ਬਾਕੀ ਬੀਤੇ ਕੱਲ ਜਿਹੜੀ ਜੋ ਵੀ ਘਟਨਾ ਦਿਨਨਗਰ ਹੋਈ ਹੈ ਮਾਤਾ ਜੀ ਦੀ ਮੂਰਤੀ ਖੰਡਿਤ ਹੋਈ ਹੈ ਅੱਪਾ ਅੱਜ ਸਾਰੀ ਟੀਮ ਨੂੰ ਲੈ ਕੇ ਦਿਨਨਗਰ ਐਸਐਚਓ ਸਾਹਿਬ ਨੂੰ ਮਿਲ ਕੇ ਵੀ ਆਏ ਆ ਇਸ ਬਾਰੇ ਉਹਨਾਂ ਨਾਲ ਗੱਲਬਾਤ ਕੀਤੀ ਕਿ ਜੋ ਵੀ ਅਸ਼ਰਾਤੀ ਅਨਸਰ ਹੈਗੇ ਆ ਉਹਨਾਂ ਨੂੰ ਪੜ ਕੇ ਜੋ ਵੀ ਉਹਨਾਂ ਦੇ ਕਾਰਵਾਈ ਬੰਦੀ ਹੈਗੀ ਹੈ ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ ਮੈਂ ਕਪਿਲ ਮਨਨ ਜੀ ਬਜਰੰਗਦਲ ਹਿੰਦੁਸਤਾਨ ਜ਼ਿਲ੍ਹਾ ਵਾਈਸ ਪ੍ਰਧਾਨ ਅਸੀਂ ਰਗੁਨਾਥ ਮੰਦਰ ਚ ਮੀਟਿੰਗ ਕੀਤੀ ਸੀ ਆਪਣੇ ਸਾਥੀਆਂ ਦੇ ਨਾਲ ਜੋ ਕਿ ਕੱਲ ਬਹੁਤ ਮੰਦਭਾਗੀ ਖਬਰ ਆਈ ਏ ਦੀਨਾ ਨਗਰ ਵਿੱਚ ਮਾਤਾ ਰਾਣੀ ਜੀ ਦੀ ਮੂਰਤੀ ਦੀ ਬੇਅਦਬੀ ਹੋਈ ਜੀ ਹਿੰਦੂ ਸਮਾਜ ਨੂੰ ਬਹੁਤ ਗੁੱਸਾ ਉਸ ਪ੍ਰਤੀ ਮਹਾਨੂ ਪੁਲਿਸ ਪ੍ਰਸ਼ਾਸਨ ਨੂੰ ਵੀ ਬਹੁਤ ਅੱਗੇ ਉਹਨਾਂ ਅੱਗੇ ਵੀ ਆਪਾਂ ਰਿਕਵੈਸਟ ਕੀਤੀ ਹੈ ਜੀ ਜਿਹੜੇ ਅਸ਼ਰਾਰਤੀ ਅਨਸਰ ਆ ਗਏ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਹੈ ਕੀਤਾ ਜਾਏ ਅੱਜ ਕੱਲ ਸੀਸੀਟੀਵੀ ਕੈਮਰੇ ਹਰ ਜਗ੍ਹਾ ਲੱਗੇ ਆ ਪੁਲਿਸ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜਲਦ ਤੋਂ ਜਲਦ ਗ੍ਰਿਫਤਾਰੀ ਕੀਤੀ ਜਾਏ ਨਹੀਂ ਤੇ ਆਉਣ ਵਾਲੇ ਟਾਈਮ ਤੇ ਮੰਦਿਰ ਸੇਫ ਨਹੀਂ ਹੈਗੇ ਮੇਰਾ ਨਾਮ ਸਨੀਮਾ ਹੈ ਨਾ ਮੈਂ ਬਰਜੰਗਦਲ ਦਾ ਹਿੰਦੁਸਤਾਨ ਦਾ ਸ਼ਹਿਰੀ ਪ੍ਰਧਾਨ ਆ ਇਰੀ ਬੀਤੀ ਰਾਤ ਕਿਹੜੇ ਦਿਨਾ ਨਗਰ ਚ ਮੂਰਤੀ ਦੀ ਖੰਡਿਤ ਹੋਈ ਆ ਮੈਂ ਬਹੁਤ ਨਿੰਦਾ ਕਰਦਾ ਵਾਂ ਤੁਹਾਨੂੰ ਰੋਸ਼ ਵੀ ਪਾਇਆ ਗਿਆ ਵਾ ਅਹੀ ਅੱਜ ਐਸਐਚਓ ਨੂੰ ਮਿਲ ਕੇ ਆਏ ਆ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਜਲਤ ਤੋਂ ਜਲਤ ਕਾਰਵਾਈ ਕੀਤੀ ਜਾਏਗੀ ਗਿਫਤਾਰੀ ਕੀਤੀ ਜਾਏਗੀ ਨਹੀਂ ਤੇ ਬਰਜੰਗਦਲ ਹਿੰਦੁਸਤਾਨ ਵੱਡੇ ਤੌਰ ਤੇ ਪ੍ਰਦਰਸ਼ਨ ਕਰੇਗਾ